ਯੁੱਧ ਨਸ਼ਿਆਂ ਵਿਰੁੱਧ ਲੜੀ ਦੇ ਤਹਿਤ ਮਾੜੇ ਅਨਸਰਾਂ ਵਿਰੁੱਧ ਛੇੜੀ ਗਈ ਮੁਹਿੰਮ ਦੌਰਾਨ 300 ਗ੍ਰਾਮ ਹੈਰੋਇਨ, 5000 ਰੁਪਏ ਡਰੱਗ ਮਨੀ ਅਤੇ ਵੱਖ-ਵੱਖ ਤਫਤੀਸ਼ਾਂ ਦੌਰਾਨ ਪਿਸਟਲ ਕੀਤੇ ਬਰਾਮਦ। AV Punjab News ਦੀ ਖਾਸ ਰਿਪੋਰਟ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੀ ਲੜੀ ਤਹਿਤ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ ਦੀਆਂ ਹਦਾਇਤਾਂ ਮੁਤਾਬਕ ਕਮਿਸ਼ਨਰੇਟ ਅੰਮ੍ਰਿਤਸਰ ਵਿੱਚ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਜਾਰੀ ਹੈ, ਜਿਹੜੇ ਕਿ ਨਸ਼ੇ ਦਾ ਕਾਰੋਬਾਰ ਕਰਦੇ ਨੇ ਜਾਂ ਕੋਈ ਹੋਰ ਮਾੜੇ ਕੰਮ ਕਰਦੇ ਨੇ। ਉਹਦੀ ਲੜੀ ਵਿੱਚ ਇੰਚਾਰਜ ਸੀਆਈਏ 2 ਰਵੀ ਕੁਮਾਰ, ਇਹਨਾਂ ਨੂੰ ਕਾਮਯਾਬੀ ਹਾਸਲ ਹੋਈ ਹੈ। ਇਹਨਾਂ ਨੇ 26/8/25 ਨੂੰ ਸਦਰ ਏਰੀਆ ਵਿੱਚ ਇੱਕ ਨਾਕੇ ਦੌਰਾਨ ਇੱਕ ਵਿਅਕਤੀ ਅਤਿੰਦਰਪਾਲ ਸਿੰਘ ਇੰਦਰਾ ਕਲੋਨੀ ਦਾ ਰਹਿਣ ਵਾਲਾ ਹੈਗਾ, ਇਹਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ 300 ਗ੍ਰਾਮ ਹੈਰੋਇਨ ਮਿਲੀ ਹੈ ਔਰ 5000 ਡਰੱਗ ਮਨੀ ਮਿਲੀ ਹੈ ਔਰ ਇੱਕ ਇਲੈਕਟ੍ਰੋਨਿਕ ਕੰਡਾ ਮਿਲਿਆ ਸੀ। ਉਹਦੀ ਫਰਦਰ ਜਦੋਂ ਇਨਵੈਸਟੀਗੇਸ਼ਨ ਹੋਈ, ਉਹਦੀ ਲੜੀ 'ਚ ਇੱਕ ਵਿਅਕਤੀ ਹੋਰ ਫੜਿਆ ਗਿਆ ਗੁਰਸਿਮਰਨ ਸਿੰਘ ਦਸ਼ਮੇਸ਼ ਐਵਨਿਊ ਦਾ ਰਹਿਣ ਵਾਲਾ। ਉਹਦੇ ਕੋਲ ਇੱਕ 32 ਬੋਰ ਦਾ ਪਿਸਟਲ ਜਿਹੜਾ ਉਹ ਮਿਲਿਆ ਸੀਗਾ ਔਰ ਇਹ ਦੋਨੇ ਇਕੱਠੇ ਹੀ ਰਲ ਮਿਲ ਕੇ ਇਹ ਕੰਮ ਕਰਦੇ ਸੀਗੇ। ਇਹਨੂੰ ਬੜੀ ਇੰਟੈਲੀਜੈਂਟਲੀ ਇਹਨਾਂ ਨੇ ਅੱਗੇ ਤਫਤੀਸ਼ ਨੂੰ ਅੱਗੇ ਵਧਾਇਆ ਔਰ ਉਸ ਤੋਂ ਬਾਅਦ ਇੱਕ ਵਿਅਕਤੀ ਹੋਰ ਲਵਪ੍ਰੀਤ ਸਿੰਘ ਖਾਲੜਾ ਏਰੀਆ ਦਾ ਰਹਿਣ ਵਾਲਾ ਹੈ, ਉਹਨੂੰ ਗ੍ਰਿਫਤਾਰ ਕੀਤਾ ਇਹਨਾਂ ਨੇ 31/8/25 ਨੂੰ ਔਰ ਉਹਦੇ ਕੋਲੋਂ ਤਿੰਨ ਪਿਸਟਲ, ਇੱਕ 12 ਬੋਰ ਦੀ ਗਨ ਮਿਲੀ ਹੈ ਔਰ 15 ਰਾਉਂਡ ਮਿਲੇ ਨੇ। ਜਦੋਂ ਪਹਿਲੇ ਦਿਨ ਉਹਨੂੰ ਫੜਿਆ ਗਿਆ ਸੀ, ਉਹਨਾਂ ਕੋਲ 32 ਬੋਰ ਦੇ ਦੋ ਪਿਸਟਲ ਮਿਲੇ ਸੀਗੇ ਔਰ ਜਦੋਂ ਫਰਦਰ ਉਹਨੂੰ ਫਿਰ ਹੋਰ ਥੋਰੋਲੀ ਪੁੱਛਗਿੱਛ ਕੀਤੀ ਔਰ ਇੱਕ 30 ਬੋਰ ਦਾ ਪਿਸਟਲ ਔਰ ਇੱਕ 12 ਬੋਰ ਦੀ ਗਨ ਜਿਹੜੀ ਸੀ, ਉਹਨਾਂ ਨੇ ਸਾਂਗਣਾ ਨਹਿਰ ਹੈਗੀ ਹੈ ਉਹਦੇ ਲਾਗੇ ਲੁਕਾ ਛੁਪਾ ਕੇ ਰੱਖੇ ਸੀ, ਉੱਥੋਂ ਰਿਕਵਰ ਕੀਤੇ। ਜਦੋਂ ਫਰਦਰ ਪਤਾ ਕੀਤਾ ਤੇ ਕੋਈ ਜੀਵਾ ਨਾਂ ਦਾ ਬੰਦਾ ਹੈਗਾ ਬਟਾਲਾ ਰੋਡ ਦਾ ਔਰ ਇੱਕ ਲਵ ਬੰਦਾ ਹੈਗਾ ਬਾਸਰਕੇ ਦਾ, ਜਿਹੜਾ ਕਿ ਯੂਕੇ ਵਗੈਰਾ ਚਲਾ ਗਿਆ ਹੈਗਾ। ਇਹਦਾ ਕਹਿਣਾ ਹੈਗਾ ਵੀ ਉਹਨੇ ਮੈਨੂੰ ਹਥਿਆਰ ਦਿੱਤੇ ਸੀ। ਉਹ ਬੰਦਾ ਕ੍ਰਿਮੀਨਲ ਆ, ਉੱਤੇ ਕਾਫੀ ਪਰਚੇ ਵੀ ਦਰਜ ਨੇ ਔਰ ਇਹ ਬੜੀ ਵਧੀਆ ਕਾਮਯਾਬੀ ਇਹ ਹਾਸਲ ਹੋਈ ਹੈ। ਇਹ ਜਿਹੜੇ ਹਥਿਆਰ ਨੇ, ਇਹ ਕਿਤੇ ਨਾ ਕਿਤੇ ਯੂਜ਼ ਹੋਣੇ ਸੀਗੇ। ਇੱਕ ਤਾਂ ਉਹ ਕ੍ਰਾਈਮ ਹੋਣ ਤੋਂ ਬਚਿਆ, ਇੱਕ ਇਹੋ ਜਿਹੇ ਬੰਦੇ ਦੇ ਨੱਥ ਵੀ ਪੈ ਗਈ। ਬਹੁਤ ਹੀ ਇੰਟੈਲੀਜੈਂਟਲੀ ਪਹਿਲਾਂ 300 ਗ੍ਰਾਮ ਹੈਰੋਇਨ ਫੜੀ ਔਰ ਡਰੱਗ ਮਨੀ ਫੜੀ, ਇੱਕ ਇਲੈਕਟ੍ਰੋਨਿਕ। ਉਸ ਤੋਂ ਬਾਅਦ ਇਹਨਾਂ ਨੇ ਅੱਗੇ ਲੜੀ ਦੇ ਲੜੀ ਟੋਟਲ ਜਿਹੜੇ ਪਿਸਟਲ ਫੜੇ ਚਾਰ ਔਰ ਇੱਕ ਗਨ। ਇਹ 'ਚ ਦੱਸਣ ਵਾਲੀ ਗੱਲ ਹੈ, ਜਿਹੜਾ ਇਹ ਅਤਿੰਦਰਪਾਲ ਸਿੰਘ ਹੈਗਾ, ਇਹ ਜੋਮੈਟੋ ਦਾ ਕੰਮ ਕਰਦਾ ਸੀ। ਜੋਮੈਟੋ ਦੀ ਡਰੈਸ ਵਗੈਰਾ ਪਾ ਕੇ ਉਹਦੀ ਆੜ 'ਚ ਇਹ ਕੰਮ ਕਰਦਾ ਸੀਗਾ ਤਾਂ ਜੋ ਕਿਸੇ ਨੂੰ ਸ਼ੱਕ ਨਾ ਪਵੇ। ਇਸ ਕਰਕੇ ਬੜੀ ਅਚੀਵਮੈਂਟ ਅੱਛੀ ਹੋਈ ਹੈ ਸਾਡੇ ਜਿਹੜੇ ਇੰਚਾਰਜ CA2 Ravi Kumar ਔਰ ਜਿਹੜੇ ACP Harvinder Singh ਮਾਰੇ ACP crime ਨੇ, ਇਹਨਾਂ ਦੀ ਸੁਪਰਵਿਜ਼ਨ 'ਚ ਸਾਰਾ ਇੱਕ ਕਾਮਯਾਬੀ ਹਾਸਲ ਹੋਈ ਹੈ। ਬਹੁਤ ਅੱਛਾ। ਔਰ ਇਹ ਜਿਹੜੀ ਇਹੋ ਜਿਹੇ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਲਗਾਤਾਰ ਜਾਰੀ ਰਹੇਗੀ।